ਵੇਖ ਸਾਹਿਲ, ਪਾਪਾ ਤੇਰੇ ਅੱਗੇ ਸਿਰ ਤੇ ਹੈ ਨਹੀਂ, ਠੀਕ ਹੈ? ਛੋਟੇ ਪਾਪਾ ਤੇਰੇ, ਉਹਦਾ ਕੰਮ ਰੱਬ ਵੱਲੋਂ ਹੀ ਪੂਰਾ ਸੂਰਾ ਹੀ ਵਿਚਾਰੇ ਦਾ। ਉਹਦੀ ਕੁੜੀ ਪੜ੍ਹਦੀ ਏ, ਮਸਾਂ ਉਹਦੇ ਖਰਚੇ ਪੂਰੇ ਹੁੰਦੇ ਨੇ।
ਹਾਲ ਤੱਕ ਮਾਵਾਂ ਦੀਆਂ ਨਹੀਂ ਨਿਕਲਣ ਡੀਆਂ, ਵੇਖ ਸਹੀ ਹਾਲ ਕਦੋਂ ਦੀ ਗਈ ਮਾਂ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਹੈ?
ਜੇ ਤੈਨੂੰ ਮੇਰੇ ਹਾਲ ਦਾ ਫਿਕਰ ਹੁੰਦਾ ਤੇ ਮੈਨੂੰ ਘਰੋਂ ਕੱਢਦੀ ਓ? ਅੱਜ ਮੇਰਾ ਤੂੰ ਹਾਲ ਪੁੱਛਣ ਡਈ ਏ।
ਮੈਂ ਕੱਢਿਆ? ਅੱਛਾ।
ਉਦੋਂ ਮੈਨੂੰ ਤੂੰ ਘਰੋਂ ਨਾ ਕੱਢਦੀ ਓ, ਧੱਕੇ ਨਾ ਮਾਰਦੀ ਓ ਤੂੰ ਮੈਨੂੰ।
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਤਾਂ ਕਿ ਮੈਂ ਮਾਰ, ਤੁਹਾਡੇ ਕਰਤੂਤਾਂ ਦੇ ਮਾਰੇ ਆ। ਉਦੋਂ ਕੀ ਹਾਲ ਕੀਤਾ ਸੀ ਤੁਸੀਂ ਮੇਰਾ, ਇਹ ਵੀ ਤਾਂ ਸੋਚੋ ਨਾ।
ਮੈਂ ਤੇਰਾ ਕੀ ਹਾਲ ਕਰਨਾ? ਤੂੰ ਤਾਂ ਉਲਟ ਪੁਲਟ ਗੱਲਾਂ ਕਰਦੀ ਆ, ਮੈਂ ਤਾਂ ਤੈਨੂੰ ਕੁਛ ਵੀ ਨਹੀਂ ਕਿਹਾ।
ਤੇ ਤੁਸੀਂ ਕਰਵਾਉਂਦੇ।
ਨਹੀਂ, ਕਿਹੜੀਆਂ ਕਰਤੂਤਾਂ ਨੇ? ਤੇ ਜਿਹੜੀ ਮੇਨ ਗੱਲ ਕਰਨੀ ਉਹ ਕਰੋ ਤੇ ਇੱਥੇ ਜਾਓ, ਮੇਰੀ ਸੱਸ ਆਉਣ ਵਾਲੀ ਏ।
ਹਾਂ, ਨਹੀਂ ਤੇ ਆ ਜਾਵੇ, ਮੈਨੂੰ ਹੁਣ ਸੱਸ ਦਾ ਡਰ ਥੋੜਾ ਮਾਰੇ। ਹੁਣ ਮੈਂ ਗੱਲ ਕਰਕੇ ਆਈ ਅਹ ਕਰਨ ਆਈ ਹਾਂ ਤਾਂ ਕਰਕੇ ਹੀ ਜਾਊਂਗੀ।
ਤੂੰ ਨਾ ਬਹੁਤੀਆਂ ਗੱਲਾਂ ਨਾ ਕਰ, ਆਪਾਂ ਧੀ ਦੇ ਘਰ ਆਏ ਆ, ਜਿਹੜੀ ਗੱਲ ਕਰਨੀ ਆਰਾਮ ਨਾਲ ਕਰਕੇ ਨਾ ਤੇ ਜਾ।
ਅੱਛਾ ਅੱਛਾ,
ਜੇ ਮੈਂ ਗੱਲਾਂ ਕੱਢਣ ਲੱਗੀ ਨਾ, ਫੋਲਣ ਲੱਗੀ ਨਾ, ਤੇਰੇ ਕੋਲ ਗੱਲ ਨਹੀਂ ਹੋਣੀ।
ਹਾਂ, ਉਹ ਤਾਂ ਫਿਰ ਮਾਤਾ ਤਾੜੀਆਂ ਦੋਵਾਂ ਹੱਥਾਂ ਨਾਲ ਵੱਜਦੀਆਂ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਹੁਣ ਸੁਣ ਲੈ ਮੇਰੀ ਗੱਲ, ਜੇ ਮੈਂ ਗੱਲ ਕਰਨ ਆ ਹੀ ਗਈ ਆ ਨਾ, ਜਿਹੜਾ ਨਾਲ ਦਾ ਪਲਾਟ ਹੀ ਨਾ, ਮੇਰੀ ਗੱਲ ਤੋਂ ਧੀ ਨੇ ਐਵੇਂ ਨਹੀਂ ਰੱਖਿਆ ਆ, ਉਹ ਗਈ ਤੇਰੇ ਨਾਂ ਤੇ। ਧੀ ਨੇ ਐਵੇਂ ਨੀ ਤੈਨੂੰ ਚਾਰ ਦਿਨ ਖਵਾਈਆਂ, ਕਿਸੇ ਲਾਲਚ ਪਿੱਛੇ ਲੈ ਕੇ ਤੈਨੂੰ ਤੇਰੇ ਕੋਲ ਰੱਖਿਆ ਹੈ, ਤੈਨੂੰ ਭਾਇਆ ਹੈ ਇੱਥੇ। ਇਹ ਜਿਹੜਾ ਪਲਾਟ ਹੈ ਨਾ, ਜਿਹੜਾ ਨਾਲ ਦਾ ਪਲਾਟ ਹੈ, ਉਹ ਤੇਰੇ ਨਾਂ ਤੇ ਆ। ਉਹ ਚੁੱਪ ਕਰਕੇ ਆ ਕੇ ਘਰ ਆ ਕੇ ਤੇ ਆਪਣੇ ਪੁੱਤ ਦੇ ਨਾਲ ਲਵਾ, ਸਾਡੇ ਨਾਲ ਲਵਾ, ਫਿਰ ਮੈਂ ਵੇਖਾਂਗੀ ਧੀ ਦੇ ਘਰ ਕਿੰਨੇ ਕੁ ਦੇਰ ਤੂੰ ਰਹਿੰਦੀ।
ਓਹੋ ਭਾਬੀ, ਜਰਾ ਹੋਲੀ।
ਹਾਂ, ਨਹੀਂ ਹੋਲੀ ਹਾਂ, ਤਾਂ ਹੀ ਰੱਖਿਆ, ਇਹੋ ਤਾਂ ਗੱਲ ਹੈ ਸਾਰੀ।
ਇਹ ਕੀ ਮਤਲਬ ਹੁੰਦਾ ਧੀ ਨੇ ਤਾਂ ਰੱਖਿਆ ਹੋਇਆ ਵਾ?
ਧੀ ਹੁੰਦੀ ਚੰਗੀ ਤੇ ਪਹਿਲਾਂ ਕਹਿੰਦੀ, ਮਾਤਾ ਮੇਰੀ ਸੁਣ ਗੱਲ, ਉਹ ਤੇ ਮੈਂ ਤੇਰਾ ਮਸਲਾ ਹੱਲ ਕਰਕੇ ਆਨੀ ਹਾਂ, ਆਪਣੀ ਜ਼ੁਬਾਨ ਵੀ ਕੰਟਰੋਲ ਦੇ ਵਿੱਚ ਰੱਖੋ, ਭਾਬੀਆਂ ਨੂੰ ਰੱਖਣਾ ਹੋਵੇ ਨਾ, ਏਦਾਂ ਨਹੀਂ ਬੋਲਣਾ ਚਾਹੀਦਾ।
ਮੈਨੂੰ ਪਤਾ ਕਿੰਨੀ ਕੁ ਕੰਟਰੋਲ 'ਚ ਤੁਹਾਡੀ ਵੀ ਰਹਿੰਦੀ,
ਮੈਂ ਕਿੰਨਾ ਕਿੰਨਾ ਕੁ ਇਹਨੂੰ ਦੁਖੀ ਕੀਤਾ ਹੋਇਆ ਸੀ, ਇਹਨੇ ਮੈਨੂੰ ਸਗੋਂ ਦੁਖੀ ਕੀਤਾ ਸੀ, ਜੋ ਮਹੱਲੇ ਵਾਲੇ ਮੇਰੇ ਮਹੱਲਿਆਂ ਵਾਲੇ ਨੂੰ ਆ ਕੇ ਪੁੱਛ
ਨਹੀਂ, ਮੈਨੂੰ ਘਰ
ਸਭ ਪਤਾ ਮੈਨੂੰ।
ਪਤਾ।
ਰੱਖਦੀ ਹੋ ਨਾ ਤੇ ਮੇਰੇ ਕੋਲ ਜਗ੍ਹਾ ਮੰਗਦੀ ਹੋ, ਥਾਂ ਮੰਗਦੀ ਹੋ, ਮੈਂ ਦਿੰਨੀ, ਮੈਨੂੰ ਪਿਆਰ ਨਾਲ ਰੱਖਦੀ ਹੋ।
ਹਾਂ ਹਾਂ, ਤੇ
ਇੱਥੇ ਆ ਕੇ ਤੈਨੂੰ ਥੋੜੀ ਮੈਂ ਜਗ੍ਹਾ ਦੇਣੀ ਆ, ਇੱਥੇ ਆ ਕੇ ਤੂੰ ਬੋਲਣ ਡਈ ਆ।
ਤੇ ਬੋ- ਮੇਰੀ ਗੱਲ ਸੁਣ, ਬੋਲਣ ਨਹੀਂ ਤੇ ਫਿਰ ਜਦੋਂ ਮੈਨੂੰ ਬੁਰਿਆਂ ਪਾਣਾ ਤੇ ਮੈਂ ਤੇ ਘਰ ਆ ਕੇ ਬੋਲਣਾ ਹੀ ਬੋਲਣਾ ਫਿਰ।
ਹੈਂ, ਘਰ ਤੇਰੀ ਜ਼ਬਾਨ ਨਹੀਂ ਖੁੱਲੀ, ਇੱਥੇ ਆ ਕੇ ਤੂੰ ਲੋਕਾਂ ਦੇ ਘਰ ਜ਼ਬਾਨ ਖੋਲਣ ਡਈ ਆ।
ਨਹੀਂ ਤੇ ਘਰ ਵੇ ਤੇਰੀ ਖੁੱਲੀ ਸੀ, ਇੱਥੇ ਮੇਰੀ ਖੁੱਲ ਗਈ ਮਾਤਾ, ਫਿਰ ਹੁਣ ਤੂੰ ਮੇਰੀ ਨਾ ਨਾ ਪੂਛ ਵਾਲ ਕਢਾਈ ਜਾ ਫਿਰ।
ਤੇ ਫਿਰ ਜਦੋਂ ਮੈਂ ਘਰ ਆਉਂਗੀ ਨਾ ਉਦੋਂ ਬੋਲੀ, ਹੁਣ ਨਾ ਬੋਲ।
ਆਹ ਆਹ ਤੇ ਮੇਰੀ ਗੱਲ ਸੁਣ ਲੈ।
ਇੱਥੇ ਭਾਬੀ ਇੱਥੋਂ ਜਾਓ ਤੁਸੀਂ, ਗੱਲ ਇਹ ਆ ਕੋਈ ਮਤਲਬ ਨਹੀਂ ਗਾ।
ਹਾਂ, ਨਹੀਂ ਹੋ ਹੋ
ਮੈਨੂੰ ਪਤਾ ਤੁਸੀਂ ਜਿੰਨਾ ਕੁ ਪਿਆਰ ਨਾਲ ਮਾਤਾ ਨੂੰ ਰੱਖਿਆ।
ਤੇ ਬਸ ਪਿਆਰ ਨਾਲ ਰੱਖਿਆ ਹੀ ਹੋਇਆ ਸੀ ਇੰਨੀ ਦੇਰ ਦਾ।
ਐਨੇ ਦਿਨਾਂ ਦਾ ਤਾਂ ਤੁਸੀਂ ਹਾਲ ਪੁੱਛਣ ਨਹੀਂ ਆਏ, ਅੱਜ ਪਲਾਟ ਨਾਲ ਲਵਾਣਾ ਤੇ ਦੌੜੇ ਦੌੜੇ ਤੁਰੇ ਆਏ ਹੋ, ਸਰਦੀ ਧੁੱਪੇ ਹੀ ਆ ਗਏ ਹੋ।
ਨਹੀਂ ਤੇ ਜੋ ਆਣ ਕੇ ਉਹਨੂੰ ਪੁੱਛਿਆ ਹੀ ਮੇਰੇ ਨਾਲ ਕੀ ਕਰਕੇ ਆਈ ਆ।
ਮੈਨੂੰ ਸਭ ਪਤਾ ਜੋ ਵੀ ਉਹਨੇ ਕੀਤਾ।
ਮੈਂ ਧੱਕੇ ਮਾਰ ਕੇ ਨਹੀਂ ਕੱਢਿਆ, ਆਪਣੀ ਕਰਤੂਤੋਂ ਆਈ ਆ।
ਅੱਜ ਤੇ ਮੈਂ ਆਪਣੀ ਅੱਖੀ ਵੇਖ ਲਿਆ।
ਹਾਂ ਚੱਲ, ਹਾਂ, ਨਹੀਂ ਤੇ ਵੱਖੀ ਵੇਖ ਲਈ ਹੀ ਨਾ ਤੂੰ, ਉਦੋਂ ਵੀ ਵੇਖਦੀ ਫੇਰ ਘਰ ਆ ਕੇ, ਉਦੋਂ ਵੀ ਤਾਂ ਮਾਂ ਦੇ ਮਗਰ ਲੱਗ ਕੇ ਮੇਰੇ ਸਿਰ ਤੇ ਚੜ੍ਹ ਚੜ੍ਹ ਕੇ ਬੋਲਦੀ ਸੀ।
ਮੈਂ ਤੇ ਮੰਮੀ ਨੂੰ ਗਲਤ ਕਹਿੰਦੀ ਹੁੰਦੀ ਸੀ ਕਿ ਮੰਮੀ ਤੁਸੀਂ ਜ਼ਿਆਦਾ ਬੋਲਦੇ ਹੋ।
ਵਹੁਟੀਏ, ਅੱਜ ਮੈਂ ਤੈਨੂੰ ਲੱਗਦੀ ਬੁਰੀ ਕਿ ਮੈਂ ਬੋਲਣ ਲੱਗੀ ਆ, ਪਤਾ ਹੀ ਤੈਨੂੰ, ਜਦੋਂ ਤੂੰ ਮੇਰੇ ਪੁੱਤ ਦੀ ਕਮਾਈ ਆਉਂਦੀ ਸੀ ਤੇ ਢੋ ਢੋ ਪੇਕੇ ਪਚਾਉਣੀ ਹਾਂ, ਪਚਾਉਣੀ ਹੈ ਨਾ, ਉਦੋਂ ਮੇਰਾ ਮੂੰਹ ਬੰਦ ਸੀ, ਮੈਂ ਬੋਲਦੀ ਨਹੀਂ ਸਾਂ, ਮਗਰ ਫਿਰ ਵੀ ਤੈਨੂੰ ਮੈਂ ਵਰਜਦੀ ਸਾਂ, ਮਗਰ ਤੂੰ ਕਿਸੇ ਵੱਤ ਨਹੀਂ ਲੱਗੀ, ਤੂੰ ਮੇਰੀ ਗੱਲ ਨਹੀਂ ਮੰਨੀ।
ਹੂੰ ਤੇ ਮੇਰੀ
ਆਹ ਦਿਨ ਮੈਨੂੰ ਅੱਜ ਵੇਖਣੇ ਪਏ।
ਮੇਰੀ ਗੱਲ ਸੁਣ ਮਾਤਾ, ਤੂੰ ਨਹੀਂ ਚੁੱਪ ਕਰ, ਨਹੀਂ ਹੁਣ ਮੈਂ ਗੱਲ ਨਾ ਕਰਾਂ।
ਚੁੱਪ ਕਰ, ਬਸ ਕਰ, ਨਾ ਪੋਚੇ ਪਾ, ਟੱਕ ਕੇ ਬੈਠੀ ਰਹੇਂਗੀ ਚੰਗੀ ਆ।
ਹੁਣ ਜੇ ਕੀਤੀ ਆਈ ਤੇ ਸੁਣ ਵੀ ਲੈ। ਟੱਕਿਆ ਹੀ ਹੋਈਆਂ ਮੈਂ ਆ, ਫੇਰ ਕਰਵਾਈਆਂ ਹੀ ਨਾ, ਕਰਵਾਈਆਂ ਤਾਂ ਤਾਈਆਂ ਹੋਈਆਂ।
ਘਰੇ ਵੀ ਬੜੀਆਂ ਗੱਲਾਂ ਕੀਤੀਆਂ, ਇੱਥੇ ਵੀ ਕਰਦੀ ਅਗਲਿਆਂ ਦੇ ਘਰ ਆ ਕੇ। ਚੁੱਪ ਕਰ ਜਾ। ਤਾਂ ਤੂੰ ਨਾ ਢੋਂਦੀਓ ਸਮਾਨ, ਨਾ ਪੁੱਤ ਦੀ ਕਮਾਈ ਬਾਹਰ ਭੇਜਦੀਓ, ਮੈਂ ਨਾ ਬੋਲਦੀ, ਮੈਂ ਤੈਨੂੰ ਚੰਗਾ ਹੀ ਬੋਲਦੀ ਸਾਂ, ਮਾੜਾ ਨਹੀਂ ਹਾਂ ਬੋਲਦੀ ਸਾਂ।
ਨਹੀਂ ਤੈਨੂੰ ਇੰਨਾ ਚੰਗਾ ਹੀ ਬੋਲਦੀ ਆ। ਉਹ ਉਹਨਾਂ ਦੇ ਪੈਸੇ ਆਏ ਹੁੰਦੇ ਸੀ ਤੇ ਵਿੱਚ ਵੀ ਚੀਜ਼ ਮੈਂ ਕੋਈ ਕੋਈ ਦੇਤੀ ਤੇ ਤੇਰੀਆਂ ਉਹ ਵੀ ਅੱਖਾਂ 'ਚ ਲਟਕਦੀਆਂ ਸੀ।
ਨਹੀਂ ਜੇ ਤੈਨੂੰ ਮੇਰੀ ਤੰਗੀ ਸੀ ਤੇ ਜੇ ਮੈਂ ਇੱਥੇ ਤੇ ਇੱਥੇ ਕੀ ਕਰਨਾ ਸੀ, ਫਿਰ ਨਹੀਂ ਸੀ ਆਉਣਾ?
ਹਾਂ, ਤੇ ਫਿਰ ਮੈਂ ਗੱਲ ਨਹੀਂ ਕਰਨੀ ਸੀ, ਗੱਲ ਨਹੀਂ ਕਰਨੀ ਸੀ।
ਮੈਂ ਤੇ ਆ ਗਈ ਆਰਾਮ ਨਾਲ। ਉਹ ਮੇਰੀ ਚੀਜ਼ ਹੈ, ਮੈਂ ਦਵਾਂ ਨਾ ਦਵਾਂ ਮੇਰੀ ਮਰਜ਼ੀ,
ਉਹ ਤਾਂ ਤੈਨੂੰ ਫਿਰ ਦੇਣੀ ਪੈਣੀ ਆ ਫਿਰ।
ਐਵੇਂ ਦੇਣੀ ਪੈਣੀ, ਧੱਕੇ ਨਾਲ ਦੇਣੀ ਪੈਣੀ ਹੈ।
ਤੇ ਫਿਰ ਲੈ ਤੇ ਦੇਣੀ ਪੈਣੀ, ਦੇਣੀ ਕਿੱਦਾਂ ਨਹੀਂ ਪੈਣੀ?
ਜਦੋਂ ਮੈਂ ਤੇਰੇ ਘਰ ਨਾ ਰੱਖੇ, ਤੂੰ ਚੱਜ ਨਾਲ ਲੈਣਾ ਨਾ ਦੇਣਾ, ਤਾਂ ਤੈਨੂੰ ਚੀਜ਼ਾਂ ਹੀ ਖਾਲੀ ਦੇਈ ਜਾਵਾਂ, ਢੋ ਢੋ ਸਮਾਨ ਤੂੰ ਪਹੁੰਚਾ ਦੇਵੇਂ, ਉਧਰ ਜ਼ਮੀਨਾਂ ਜਾਇਦਾਦ ਤੈਨੂੰ ਮੈਂ ਦੇ ਦੇਵਾਂ, ਕਿਉਂਕਿ ਮੈਨੂੰ ਬੜੇ ਪਿਆਰ ਨਾਲ ਜੋ ਰੱਖਿਆ ਤੂੰ।
ਨਹੀਂ, ਹਾਂ, ਨਹੀਂ ਨਹੀਂ, ਹਾਂ ਹਾਂ।
ਪੂਜਾ ਚੁੱਪ ਕਰ ਜਾ, ਤੂੰ ਵੀ ਤੂੰ ਵੀ ਨਾ ਕੁਛ ਬੋਲ।
ਅੱਛਾ, ਹੁਣ ਤੇ ਮੈਨੂੰ ਪਤਾ ਲੱਗ ਗਿਆ ਕਿ ਇਹਨੇ ਪੂਜਾ ਨੇ ਆਪਣੀ ਸੱਸ ਨੂੰ ਦੱਸਿਆ, ਝੂਠ ਬੋਲ ਕੇ ਮਾਂ ਨੂੰ ਰੱਖਿਆ ਇਸ ਤਰ੍ਹਾਂ ਨੇ ਕਿ ਭਰਾ ਭਰਜਾਈ ਬਾਹਰ ਚਲੇ ਗਿਆ ਵਾ। ਹੈਂ, ਝੂਠ ਬੋਲੇ, ਸੱਚਾਈ ਤਾਂ ਮੈਂ ਦੱਸ ਕੇ ਰਹੂੰਗੀ।
ਤਾਂ ਕੋਈ ਗੱਲ ਨਹੀਂ, ਤੂੰ ਦੱਸ ਲਈ, ਕੋਈ ਗੱਲ ਨਹੀਂ ਹੈ।
ਨਹੀਂ ਆ ਤਾਂ ਦੱਸਾਂਗੀ ਨਾ, ਫਿਰ ਤੈਨੂੰ ਪਤਾ ਲੱਗੂ।
ਮੇਰੀ ਸੁਣ ਗੱਲ, ਹੁਣ ਤੂੰ ਚੁੱਪ ਕਰਕੇ ਨਾ ਘਰ ਚਲੀ ਜਾ।
ਹਾਂ,
ਜੇ ਚਾਹ ਪਾਣੀ ਪੀਣਾ ਪੂਜਾ ਬਣਾਉਂਦੀ ਆ ਪੀ ਲਾ, ਨਹੀਂ ਪੀਣਾ ਘਰ ਜਾ, ਮੈਂ ਘਰ ਆਉਣੀ ਆ, ਫਿਰ ਤੇਰੇ ਨਾਲ ਬਹਿ ਕੇ ਗੱਲ ਕਰੂੰਗੀ।
ਬਹਿ ਕੇ ਤੂੰ ਗੱਲ ਕਰਨੀ, ਪਰ ਹੁਣ ਤੇ ਮੈਂ ਪੂਜਾ ਦੇ ਘਰ ਜਾ ਕੇ ਪੂਰਾ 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 ਪੁਆੜਾ ਪਾ ਕੇ ਜਾਊਂਗੀ।
ਭਾਬੀ, ਤੁਸੀਂ ਜੋ ਦੱਸਣਾ ਨਾ, ਜਿਹਨੂੰ ਦੱਸਣਾ ਦੱਸ ਲਿਓ, ਕੋਈ ਗੱਲ ਨਹੀਂ, ਅਸੀਂ ਆਪੇ ਵੇਖ ਲਾਂਗੇ। ਤੁਸੀਂ ਨਾ ਬਸ ਹੁਣ ਇੱਥੋਂ ਜਾਓ।
ਕੋਈ ਨਹੀਂ, ਦੱਸ ਲਈ ਫਿਰ, ਕੋਈ ਨਹੀਂ, ਜਦੋਂ ਵਕਤ ਆਏਗਾ ਤੈਨੂੰ ਬਾਅਦ ਚ ਪਤਾ ਲੱਗੂਗਾ ਨਾ, ਜਦੋਂ ਮੈਂ ਸਾਰੀਆਂ ਤੇਰੇ ਪੋਲ ਤੇਰੇ ਸਹੁਰਿਆਂ ਦੇ ਚ ਖੋਲ ਕੇ ਆ ਗਈ, ਪਤਾ ਤਾਂ ਤੈਨੂੰ ਬਾਅਦ ਚ ਲੱਗੂ।
ਕੋਈ ਗੱਲ ਨਹੀਂ, ਮੇਰੇ ਤਾਂ ਕੋਈ ਪੋਲ ਹੈਗਾ ਹੀ ਨਹੀਂ।
ਨਹੀਂ ਦੱਸਾਂਗੀ ਫਿਰ ਮੈਂ ਤੈਨੂੰ, ਉਦੋਂ ਹੀ ਪਤਾ ਲੱਗੂ ਤੈਨੂੰ, ਫਿਰ ਤੈਨੂੰ ਵੀ ਪਤਾ ਲੱਗੂ ਮੈਂ ਭਾਬੀ ਨਾਲ ਕਿੱਦਾਂ ਪੰਗੇ ਲਿੱਤੇ।
ਚੱਲ ਠੀਕ ਆ ਫਿਰ।
ਵੇਖਿਆ ਹੀ ਕਿਸ ਤਰ੍ਹਾਂ ਜ਼ਬਾਨ ਚਲਾਉਂਦੀ ਆ। ਤੂੰ ਆਨੀ ਮੰਮੀ ਤੁਸੀਂ ਗਲਤ ਆ, ਦੱਸ ਮੈਂ ਕੱਲੀ ਨੂੰ ਮੈਨੂੰ ਵਾਰੇ ਆਉਣ ਦਿੰਦੀ ਉੱਥੇ?
ਤੇ ਹੋਰ ਕੀ ਹੈ, ਉਹਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਮੈਂ ਆਪਣੀ ਨਨਾਣ ਦੇ ਤੇ ਧੀ ਦੇ ਪੇਕੇ ਜਾ ਸਹੁਰੇ ਜਾ ਕੇ ਬੋਲਣ ਡਈ ਆ, ਕੀ ਕਰਨ ਡਈ ਆ?
ਕੁੜਮਾਂ ਦੇ ਘਰ ਆਈ ਆ।
ਆਪਣੀ ਜ਼ਮੀਨ ਲੈਣ ਕਿਵੇਂ ਭੱਜੀ ਆਈ। ਜੇ ਮਾਂ ਦਾ ਪੁੱਤ ਇੰਨਾ ਸੱਸ ਦਾ ਖਿਆਲ ਹੁੰਦਾ ਤੇ ਉਹਦਾ ਧਿਆਨ ਨਾ ਰੱਖਦੇ। ਕਿੱਦਾਂ ਆਈ ਬੁੜਬੁੜ ਕਰਦੀ ਹੁਣ ਤੁਰੀ ਜਾਂਦੀ ਪਈ ਓ। ਇਹਨੇ ਕਰਨਾ ਕੁਰਨਾ ਕੁਛ ਨਹੀਂ ਜੇ, ਜਦ ਤੱਕ ਜ਼ਮੀਨ ਜਾਇਦਾਦ ਤੁਹਾਡੇ ਹੱਥ ਹੈਗੀ ਆ, ਵੇਖਿਓ ਇਹਨੇ ਚੁੱਪ ਕਰਕੇ ਸਾਈਡ ਤੇ ਲੱਗ ਕੇ ਬਹਿ ਜਾਣਾ ਜੇ।
ਪਹਿਲੋਂ ਪੁੱਤ ਨੂੰ ਇੱਥੇ ਆਉਣ ਦੀ ਇਜਾਜ਼ਤ ਹੀ ਨਹੀਂ ਸੀ, ਇੱਥੇ ਆਉਣਾ ਹੀ ਨਹੀਂ ਚਾਹੀਦਾ, ਇਹਦੀ ਹੀ ਬੇਇੱਜ਼ਤੀ ਹੋਈ ਆ।
ਆਉਣਾ ਹੀ ਨਹੀਂ ਚਾਹੀਦਾ। ਮੰਮੀ, ਮੇਰੀ ਗੱਲ ਸੁਣੋ, ਹੁਣ ਜੋ ਕਹਿੰਦੀ ਕਹਿ ਗਈ, ਬੋਲ ਕੇ ਚੱਲ ਗਈ ਹੈ ਨਾ, ਪਰ ਹੁਣ ਮੈਨੂੰ ਇਹ ਟੈਨਸ਼ਨ ਹੈ ਕਿ ਹੁਣ ਮੰਮੀ ਨੂੰ ਆਪਾਂ ਕੀ ਦੱਸਾਂਗੇ।
ਵੇਖਿਆ ਹੀ ਪੁੱਤ, ਤੁਹਾਡੀਆਂ ਕੀਤੀਆਂ, ਛੋਟਿਆਂ ਦੀਆਂ ਕੀਤੀਆਂ ਅੱਜ ਵੱਡਿਆਂ ਦੇ ਅੱਗੇ ਆ ਗਈਆਂ। ਉਦੋਂ ਮੈਂ ਤੈਨੂੰ ਕਿਹਾ ਸੀ ਮੈਂ ਨਹੀਂ ਰਹਿਣਾ ਪੁੱਤ, ਮੈਨੂੰ ਡਰ ਲੱਗਦਾ, ਮੈਂ ਆਪਦੇ ਘਰ ਚਲੀ ਜਾਂਦੀ ਹਾਂ, ਤੂੰ ਮੈਨੂੰ ਜਾਣ ਨਹੀਂ ਦਿੱਤਾ। ਚੱਲ ਕੋਈ ਗੱਲ ਨਹੀਂ, ਤੂੰ ਮੰਮੀ ਦੀ ਨਾ ਸੋਚ, ਮੈਂ ਮੰਮੀ ਤੇਰੀ ਨਾ ਭੈਣ ਜੀ ਬਹੁਤ ਚੰਗੇ ਆ, ਮੇਰੇ ਨਾਲ ਦੁੱਖ ਸੁੱਖ ਬਹੁਤ ਵੰਡਦੇ ਆ।
ਉਹ ਤੇ ਮੈਨੂੰ ਪਤਾ ਹੈ।
ਜਦੋਂ ਉਹ ਬਹਿਣਗੇ ਨਾ ਮੈਨੂੰ ਸਾਰੀਆਂ ਗੱਲਾਂ ਆਪੇ ਹੀ ਦੱਸ ਦੇਣੀਆਂ। ਕਿੰਨਾਂ ਦੇ ਘਰ ਨਹੀਂ ਹੁੰਦੀਆਂ, ਸਾਰਿਆਂ ਦੇ ਘਰ ਹੁੰਦੀਆਂ।
ਤੇ ਸਾਡੇ ਘਰ ਹੋ ਗਈ ਤੇ ਫਿਰ ਕੀ ਹੋਇਆ? ਭੈਣ ਜੀ ਨੂੰ ਮੈਂ ਆਪੇ ਦੱਸ ਦੂੰਗੀ, ਭੈਣ ਜੀ ਆਹ ਗੱਲ ਹੈ, ਆਹ ਬਾਤ ਜੇਗੀ।
ਮੰਮੀ ਫੇਰ ਵੀ ਸੋਚ ਲਓ ਇੱਕ ਵਾਰੀ। ਮੈਂ ਨਾ ਮੰਮੀ ਦੇ ਅੱਗੋਂ ਬੋਲਣਾ ਵੀ ਛੱਡ ਦਾਂਗੀ, ਮੈਂ ਤੇ ਐਵੇਂ ਗੁੱਸੇ 'ਚ ਆ ਕੇ ਕਲਪ ਕੇ ਬੋਲ ਪੈਂਦੀ ਆ।
ਬਸ।
ਪਰ ਨਾ ਸਾਡੇ ਘਰ ਕੋਈ ਲੜਾਈ ਨਹੀਂ ਪੈਣੀ ਚਾਹੀਦੀ।
ਨਹੀਂ, ਮੇਰੀ ਗੱਲ ਕੀਤਾ ਪੁੱਤ, ਭੈਣ
ਮੈਨੂੰ ਪਤਾ ਮੰਮੀ ਚੰਗੇ ਹੈਗੇ ਆ, ਮੈਂ ਤਾਂ ਉਹਨਾਂ ਨੂੰ ਸਮਝਾਉਣ ਕਰਕੇ ਜਾਂ ਕਈ ਵਾਰੀ ਕੋਈ ਗੱਲ ਹੁੰਦੀ ਹੈ ਤਾਂ ਮੈਂ ਬੋਲ ਪੈਂਦੀ ਆ।
ਨਾ ਮੇਰੀ ਧੀ, ਨਾ ਬੋਲਿਆ ਕਰ। ਉਹ ਬਹੁਤ ਚੰਗੇ, ਬਹੁਤ ਚੰਗੇ, ਬਹੁਤ ਪਿਆਰ ਕਰਦੇ ਤੈਨੂੰ।
ਉਹ ਤਾਂ ਮੈਨੂੰ ਪਤਾ ਵੈ।
ਮੈਨੂੰ ਦੱਸਦੇ ਸੀ, ਮੈਨੂੰ ਗੱਲਾਂ ਕਰਦੇ ਸੀ, ਬਹੁਤ ਚੰਗੀ ਆ। ਉਹ ਵੀ ਬਹੁਤ ਚੰਗੇ ਨੇ, ਉਹ ਦੁੱਖ ਸੁੱਖ ਸੁਣਦੇ ਨੇ, ਸਮਝਦੇ ਨੇ। ਉਹਨਾਂ ਵੀ ਵੇਲਾ ਘੜੀ ਵੇਖਿਆ ਹੋਇਆ ਵਾ, ਵਰਤਿਆ ਨੇ।
ਮੈਨੂੰ ਤਾਂ ਹੁਣ ਸਮਝ ਨਹੀਂ ਲੱਗਣ ਦੀ।
ਤੂੰ ਟੈਨਸ਼ਨ ਨਾ ਕਰ, ਇਹ ਮੇਰੀ ਗੱਲ ਹੈ ਤੇ ਤੇਰੀ ਮੰਮੀ ਦੀ ਗੱਲ, ਉਹ ਮੈਂ ਆਪੇ ਸਾਂਭ ਲੈਣੀ।
ਸਾਹਿਲ, ਓਏ ਸਾਹਿਲ,
ਹਾਂਜੀ ਮੰਮੀ।
ਵੇ ਅੱਜ ਉੱਠਦਾ ਕਿਉਂ ਨਹੀਂ ਪਿਆ? ਟਾਈਮ ਵੇਖ ਕਿੰਨਾ ਹੋ ਗਿਆ, ਉੱਠਦਾ ਕਿਉਂ ਨਹੀਂ ਪਿਆ ਤੂੰ?
ਉਹ ਕੀ ਕਰਾਂ ਉੱਠ ਕੇ?
ਮੇਰੀ ਗੱਲ ਸੁਣ ਵੇ, ਉੱਠ ਜਾ। ਇਹ ਕਿਹੜਾ ਟਾਈਮ ਹੈ ਸੌਣ ਦਾ?
ਉਹ ਉੱਠਿਆ।
ਜਵਾਨ ਜਹਾਨ ਮੁੰਡਾ ਚੰਗਾ ਲੱਗਦਾ ਇਸ ਟਾਈਮ ਤੱਕ ਹੈ ਸੁੱਤਾ ਪਿਆ? ਵੇ ਦੁਨੀਆ ਦੇ ਬੱਚੇ ਕੰਮਾਂ ਕਾਰਾਂ ਤੇ ਵੀ ਤੁਰ ਗਏ ਹੋਏ ਨੇ।
ਉਹ ਮੈਂ ਮੰਮੀ ਸੁੱਤਾ ਨਹੀਂ ਹੋਇਆ, ਬਸ ਮੇਰਾ ਦਿਲ ਨਹੀਂ ਕਰਨ ਦਿਆ ਕਿ ਮੈਂ ਆਪਣੇ ਕਮਰੇ ਚੋਂ ਬਾਹਰ ਜਾਵਾਂ।
ਤੇ ਜਾਗੀ ਦਾ ਕਿਵੇਂ ਜਾਗੀ ਦਾ ਹੁੰਦਾ?
ਇੱਥੇ ਆਓ ਤੁਸੀਂ ਨਾਲ, ਇੱਥੇ ਆਓ।
ਕੀ ਗੱਲ ਹੈ, ਤਬੀਅਤ ਠੀਕ ਹੀ? ਆਏ ਮੇਰੇ ਰੱਬਾ, ਤੁਸੀਂ ਮੈਨੂੰ ਮੇਰੇ ਨਾਲ ਦੁੱਖ ਸੁੱਖ ਕੀ ਪੁੱਛਣਾ, ਤੁਸੀਂ ਆਪਣੇ ਸੁਣਾਉਂਦੇ।
ਉਹ ਠੀਕ ਆ ਮੰਮੀ ਤਬੀਅਤ, ਕੁਝ ਨਹੀਂ ਹੋਇਆ।
ਦੱਸ ਕੀ ਕਰ ਲਈ ਹੁਣ?
ਉਹ ਮੰਮੀ ਮੇਰਾ ਨਾ ਇੱਥੇ ਰਹਿਣ ਨੂੰ ਦਿਲ ਨਹੀਂ ਕਰਦਾ ਹੁਣ।
ਹੈ ਕਿੱਥੇ ਰਹਿਣਾ ਈ ਫਿਰ?
ਕੱਲ੍ਹ ਹੁਣ ਤੁਸੀਂ ਵੇਖਿਆ ਨਾ ਮੰਮੀ,
ਕਿੱਥੇ ਰਹਿਣਾ ਈ ਫਿਰ?
ਚਾਚਾ ਜੀ ਨੇ ਮੈਨੂੰ ਕੀ ਗੱਲ ਕਹੀ ਸੀ ਕਿ ਇਹ ਗੱਡੀ ਮੇਰੀ ਆ। ਜੇ ਮੰਨ ਲਓ ਅਸੀਂ ਆ ਤੇਰ ਮੇਰ ਕਰਨ ਲੱਗ ਪਏ ਫਿਰ, ਨਾਲੇ ਜੇ ਮੰਨ ਲਓ ਇੱਕੋ ਘਰ ਦੇ ਵਿੱਚ ਰਹਿ ਕੇ ਆਹੀ ਚੀਜ਼ਾਂ ਸੁਣਾਉਣੀਆਂ ਵਾ, ਫਿਰ ਕੀ ਫਾਇਦਾ ਇੱਕੋ ਘਰ ਦੇ ਵਿੱਚ ਰਹਿਣ ਦਾ।
ਸਾਹਿਲ ਵੇਖ, ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ। ਦੇਖ, ਚੀਜ਼ ਜਿੰਨੀ ਸਾਡੀ ਹੈ ਨਾ, ਓਨੀ ਹੀ ਚੀਜ਼ ਉਹਦੀ ਹੈ, ਓਨੀ ਹੀ ਮੰਜੂ ਦੀ ਹੈ। ਚੀਜ਼ ਦਾ ਬਰਾਬਰ ਦਾ, ਸਾਰੇ ਬਰਾਬਰਦਾਰ ਆ, ਠੀਕ ਹੈ? ਹੁਣ ਦੇਖ, ਤੂੰ ਘੁੰਮ ਆਇਆ, ਹੁਣ ਜੇ ਉਹਨਾਂ ਨੇ ਕਿੱਥੇ ਜਾਣਾ ਤਾਂ ਉਹਨਾਂ ਨੇ ਜਾਣਾ ਹੀ ਏ। ਹੁਣ ਕਿੰਨੇ ਕੁ ਦਿਨ ਖੋਲੋਗੇ ਉਹਦੇ ਕੋਲੋਂ ਚੀਜ਼?
ਤੇ ਮੰਮੀ ਮੈਂ ਪਹਿਲਾਂ ਨਹੀਂ ਜਾਂਦਾ ਸੀ, ਪਹਿਲਾਂ ਤਾਂ ਨਹੀਂ ਮੈਨੂੰ ਕਦੀ ਆਹ ਗੱਲਾਂ ਸੁਣਾਈਆਂ।
ਪਹਿਲੇ ਹੋਰ ਹਿਸਾਬ ਸੀ, ਪਹਿਲੇ ਤੇਰੀ ਚਾਚੀ ਦੀ ਸੀ, ਹੁਣ ਉਹ ਵਿਆਹਿਆ ਹੋਇਆ।
ਤੇ ਮੰਮੀ ਗੱਲ ਤੇ ਫਿਰ ਉਹੀ ਆ ਗਈ ਨਾ ਕਿ ਆਪਣੀ ਚੀਜ਼ ਆ ਤੇ ਤਾਂ ਕਰਕੇ ਆਪਾਂ ਇਹ, ਜੇ ਆਹ ਮੇਰੀ ਚੀਜ਼ ਹੁੰਦੀ ਤੇ ਮੈਂ ਕਹਿੰਦਾ ਮੈਂ ਨਹੀਂ ਦੇਣੀ ਫਿਰ।
ਸਾਹਿਲ, ਤੇਰੇ ਦਿਮਾਗ 'ਚ ਜੇ ਗੱਲਾਂ ਕਿੱਥੋਂ ਆਉਂਦੀਆਂ ਪਈਆਂ ਨੇ?
ਮੰਮੀ ਆਹ ਸਾਰੀਆਂ ਗੱਲਾਂ ਛੱਡੋ ਤੁਸੀਂ, ਬਸ ਮੈਨੂੰ ਨਾ ਬਾਹਰ ਭੇਜ ਦਿਓ, ਮੈਂ ਇੱਥੇ ਰਹਿਣਾ ਹੀ ਨਹੀਂ ਆ, ਮੈਂ ਇੰਡੀਆ ਹੀ ਨਹੀਂ ਰਹਿਣਾ।
ਬਾਹਰ ਕਿੱਥੇ ਭੇਜਦੀ ਆ?
ਮੈਨੂੰ ਬਾਹਰ ਭੇਜ ਦਿਓ, ਮੇਰੇ ਯਾਰ ਦੋਸਤ ਹੈਗੇ ਆ ਕੈਨੇਡਾ, ਨਾਲੇ ਮੇਰੀ ਉਹਨਾਂ ਨਾਲ ਗੱਲ ਹੋ ਗਈ ਆ, ਕਹਿੰਦੇ ਕੋਈ ਗੱਲ ਨਹੀਂ, ਆਪਾਂ ਤੇਰਾ ਰਹਿਣ ਸਹਿਣ ਵੀ ਕਰ ਲਾਂਗੇ, ਤੁਸੀਂ ਬਸ ਨਾ ਇੱਥੋਂ ਕੱਢ ਦਿਓ ਮੈਨੂੰ ਕਿਸੇ ਨਾ ਕਿਸੇ ਤਰੀਕਾ, ਮੇਰਾ ਦਿਲ ਨਹੀਂ ਕਰਦਾ ਇੱਥੇ ਰਹਿਣ ਨੂੰ।
ਮੈਂ ਕਿ ਮੈਂ ਤੈਨੂੰ ਕਿੱਥੇ ਬਾਹਰ ਭੇਜਦਾ? ਮੈਂ ਇਕੱਲੀ ਨੇ ਇੱਥੇ ਕੀ ਕਰਨਾ ਹੈ? ਤੇਰੇ ਤੋਂ ਬਿਨਾ ਮੇਰਾ ਜੀ ਲੱਗਣਾ ਏ? ਮੈਂ ਤੈਨੂੰ ਬਾਹਰ ਭੇਜਦਾ, ਮੈਂ ਕੀ ਕਰੂੰਗੀ ਇਕੱਲੀ ਜਣੀ?
ਉਹ ਕੋਈ ਨਹੀਂ ਮੰਮੀ, ਜਦੋਂ ਮੇਰਾ ਬਾਹਰ ਕੰਮ ਕਾਰ ਸੈੱਟ ਹੋ ਜਾਊਗਾ ਨਾ, ਮੈਂ ਤੁਹਾਨੂੰ ਉੱਥੇ ਆਪਣੇ ਕੋਲ ਹੀ ਬੁਲਾ ਲੂੰਗਾ।
ਨਾ ਕਦੋਂ ਸੈੱਟ ਹੋਏਗਾ? ਮੈਂ ਨਹੀਂ ਤੇਰੇ ਤੋਂ ਬਿਨਾ ਰਹਿ ਸਕਦੀ। ਮੈਂ ਇਕੱਲੀ ਜਣੀ ਕੀ ਕਰਾਂਗੀ? ਮੈਂ ਮੈਨੂੰ ਹੁਣੇ ਘਬਰਾਹਟ ਸ਼ੁਰੂ ਹੋ ਜਾਣੀ ਆ।
ਉਹ ਚਲੋ ਮੰਮੀ, ਇੱਦਾਂ ਨਾ ਕਰੋ ਨਾ ਹੁਣ, ਮੈਨੂੰ ਜਾ ਤਾਂ ਲੈਣ ਦਿਓ, ਨਾਲੇ ਮੈਂ ਆਪਣਾ ਕਮਾਊਂਗਾ ਨਾ, ਘੱਟੋ ਘੱਟ ਮੈਂ ਵੀ ਕਹਿ ਸਕੂੰਗਾ ਕਿ ਹਾਂ, ਆਹ ਚੀਜ਼ ਮੇਰੀ ਕਮਾਈ ਦੀ। ਮੰਮਾ ਪਲੀਜ਼ ਤੁਸੀਂ ਤਾਂ ਮੰਨ ਜਾਓ, ਤੁਸੀਂ ਤਾਂ ਆਪਣੇ ਮੁੰਡੇ ਦਾ ਸਾਥ ਦੇ ਦਿਓ ਘਰ ਦੇ ਵਿੱਚ, ਜਾ ਲੈਣ ਦਿਓ ਮੈਨੂੰ। ਮੈਂ ਤੁਹਾਨੂੰ ਕਹਿਣ ਨਾ, ਜੇ ਮੈਂ ਇੱਕ ਵਾਰੀ ਇੱਥੋਂ ਚੱਲ ਗਿਆ ਨਾ, ਤੁਹਾਨੂੰ ਜਾਂਦੇ ਹੀ ਉੱਥੇ ਬੁਲਾ ਲੂੰਗਾ, ਕੀ ਪਤਾ ਮੈਂ ਅਗਲੇ ਦਿਨ ਹੀ ਨਹੀਂ ਤੁਹਾਨੂੰ ਬੁਲਾ ਲੈਣਾ ਉੱਥੇ।
ਸਾਹਿਲ, ਮੇਰੀ ਗੱਲ ਸੁਣ ਪੁੱਤਰ, ਇੱਕ ਪਰਸੈਂਟ ਚੱਲ ਮੈਂ ਮੰਨ ਵੀ ਜਾਂਦੀ ਹਾਂ, ਮੈਂ ਆਪਣੇ ਦਿਲ ਤੇ ਪੱਥਰ ਰੱਖ ਲਾਂਗੀ। ਤੇਰੀ ਸੈਟਿੰਗ ਕਿਹੜੀ ਮਾਂ ਕਹਿੰਦੇ ਚਾਹੇਗੀ ਕਿ ਮੇਰਾ ਬੱਚਾ ਸੈੱਟ ਨਾ ਹੋਵੇ, ਹੈ ਨਾ? ਚੱਲ ਮੈਂ ਤੈਨੂੰ ਭੇਜ ਦਿੰਦੀ, ਪਰ ਕਾਕੇ ਪੈਸਾ ਇੰਨਾ ਲੱਗਣਾ, ਪੈਸਾ ਕਿੱਥੋਂ ਲਿਆਣਾ ਹੈ? ਵੇਖ ਸਾਹਿਲ, ਪਾਪਾ ਤੇਰੇ ਅੱਗੇ ਸਿਰ ਤੇ ਹੈ ਨਹੀਂ, ਠੀਕ ਹੈ? ਛੋਟੇ ਪਾਪਾ ਤੇਰੇ, ਉਹਦਾ ਕੰਮ ਰੱਬ ਵੱਲੋਂ ਹੀ ਪੂਰਾ ਸੂਰਾ ਹੀ ਵਿਚਾਰੇ ਦਾ, ਉਹਦੀ ਕੁੜੀ ਪੜ੍ਹਦੀ ਏ, ਮਸਾਂ ਉਹਦੇ ਖਰਚੇ ਪੂਰੇ ਹੁੰਦੇ ਨੇ। ਬਾਕੀ ਰਹੀ ਤੇਰੇ ਛੋਟੇ ਚਾਚੇ ਦੀ ਗੱਲ, ਤੇ ਹੁਣ ਉਹ ਹੀ ਆ ਇਕੱਲਾ ਕਰਨ ਵਾਲਾ। ਉਹਨੂੰ ਪੁੱਛ ਕੇ ਵੇਖ ਲਾਂਗੀ ਕੀ ਕਹਿੰਦਾ ਈ ਉਹ, ਕਿੱਥੋਂ ਬੋਲਦਾ ਈ ਉਹ, ਕਿਉਂਕਿ ਹੁਣ ਉਹਦੀ ਵੀ ਆਪਣੀ ਕਬੀਲਦਾਰੀ ਹੈਗੀ ਆ, ਉਹਦਾ ਵੀ ਘਰ ਪਰਿਵਾਰ। ਮਾਤਾ ਤੇ ਸਾਨੂੰ ਜੀਣ ਨਹੀਂ ਦਿੰਦੀ।
ਕੀ ਹੋਇਆ ਜੇ?
ਮੰਜੂ, ਨਵਾਂ ਪੰਗਾ ਪੈ ਗਿਆ ਹੀ ਹੁਣ।
ਹਾਏ, ਕਾਹਦਾ?
ਆ ਛੋਟੀ ਮਾਂ, ਮੰਮੀ ਨੂੰ ਸਮਝਾਓ ਨਾ,
ਹੁਣ
ਕੀ
ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਬਸ ਬਾਹਰ ਭੇਜ ਦਿਓ ਕਿਸੇ ਨਾ ਕਿਸੇ ਤਰੀਕੇ ਕਰਕੇ।
ਬਾਹਰ ਭੇਜ ਦੋ?
ਹਾਂ, ਮੈਂ ਇੰਡੀਆ ਰਹਿਣਾ ਨਹੀਂ ਚਾਹੁੰਦਾ ਹੁਣ।
ਸਹੀ ਕਹਿੰਦਾ ਵਾ ਭੈਣ ਜੀ ਮੁੰਡਾ, ਜੇ ਇਹ ਬਾਹਰ ਜਾਏਗਾ ਨਾ ਤੇ ਸਾਡੀ ਇਸ਼ਿਕਾ ਵੀ ਜਾਏਗੀ ਬਾਹਰ। ਨਾਲੇ ਨਾ ਮੈਂ ਸ਼ੁਰੂ ਤੋਂ ਸੋਚਿਆ ਸੀ ਕਿ ਇਸ਼ਿਕਾ ਆਪਣੀ ਨੂੰ ਮੈਂ ਬਾਹਰ ਹੀ ਭੇਜਣਾ, ਕਿ ਪਲੱਸ ਟੂ ਕਰਵਾ ਕੇ ਉਹਨੂੰ ਮੈਂ ਭੇਜ ਦੇਵਾਂ। ਇੱਥੇ ਕੀ ਪਿਆ ਹੈ ਭੈਣ ਜੀ? ਦੇਖੋ, ਤੁਸੀਂ ਆਪ ਸਿਆਣੇ ਬਣੋ, ਸਾਡੀ ਉਹਨਾਂ ਦੀ ਕਮਾਈ ਦੇ ਨਾਲ ਕੋਈ ਚੱਲਦਾ ਪਿਆ ਘਰ ਬਾਰ? ਦੱਸੋ।
ਮੰਜੂ, ਇਸ਼ਕਾ ਨੂੰ ਭੇਜਣਾ ਜਾਇਜ਼ ਹੈ, ਉਹ ਪੜ੍ਹਾਈ ਕਰਦੀ ਪਈ। ਅਸੀਂ ਬੜੇ ਸੁਪਨੇ ਵੇਖੇ ਨੇ ਉਹਦੇ ਵਾਸਤੇ, ਕੁੜੀ ਵਾਸਤੇ, ਵੀ ਅਸੀਂ ਉਹਨੂੰ ਪੜ੍ਹਾਉਣਾ ਲਿਖਾਉਣਾ, ਤੇ ਆਹ ਤੇ ਵਿੱਚ ਹੁਣ ਨਵਾਂ ਪੰਗਾ ਪਾਉਂਦਾ ਪਿਆ ਨਾ।
ਕੋਈ ਨਵਾਂ ਪੰਗਾ ਨਹੀਂ। ਆਪਣਾ ਭਰਾ ਜਾਏਗਾ ਨਾ, ਪਿੱਛੋਂ ਦੀ ਭੈਣ ਜਾਏਗੀ, ਉਹਨੂੰ ਉਹਨੇ ਸਾਂਭ ਲੈਣਾ ਵਾ। ਆਪਣੇ ਭੈਣ ਭਰਾ ਤੇ ਹੋਣਗੇ ਨਾ।
ਹੋਰ ਕੀ ਛੋਟੀ ਮਾਂ, ਵੇਖੋ ਮੈਂ ਜਾਊਂਗਾ ਕੱਲ੍ਹ ਨੂੰ, ਇਸ਼ਿਕਾ ਆਊਗੀ, ਉਹਨੂੰ ਕਿੰਨਾ ਸੌਖ ਹੋਊਗਾ ਕਿ ਜਦ ਸਾਰਾ ਕੁਝ ਉਹਦੇ ਕੋਲ ਹੋਊਗਾ, ਰਹਿਣ ਸਹਿਣ ਨੂੰ ਹੋਊਗਾ, ਹਰ ਇੱਕ ਚੀਜ਼ ਉਹਦੀ ਮੈਂ ਵੇਖ ਲਊਂਗਾ ਉੱਥੇ।
ਹਾਂ,
ਤੁਸੀਂ ਨਾ ਮੰਮੀ ਨੂੰ ਸਮਝਾਓ ਤੇ ਮੇਰਾ ਛੇਤੀ ਤੋਂ ਛੇਤੀ ਬਾਹਰ ਜਾਣ ਦਾ ਕੰਮ ਆ ਨਾ ਜਿਹੜਾ, ਉਹ ਸਟਾਰਟ ਕਰਵਾਓ।
ਵੇਖੋ ਭੈਣ ਜੀ, ਹੁਣ ਵੀ ਗੋਲਡੀ ਚਲਾਉਂਦਾ ਪਿਆ ਨਾ ਘਰ ਬਾਰ। ਤੇ ਨਾਲ ਤੁਸੀਂ ਯਾਦ ਕਰੋ, ਗੋਲਡੀ ਨੇ ਕੀ ਕਿਹਾ ਸੀ ਸਾਨੂੰ, ਭਾਬੀ ਜੀ ਤੁਸੀਂ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਇਹ ਬੱਚੇ ਮੇਰੇ ਐ, ਇਹਨਾਂ ਨੂੰ ਸਟੈਂਡ ਮੈਂ ਕਰਾਂਗਾ। ਦੇਖੋ ਜੇ ਇੱਥੇ ਵੀ ਕੋਈ ਬਿਜ਼ਨਸ ਕਰਾਂਗੇ ਜਾਂ ਕੋਈ ਆਪਣਾ ਕੰਮ ਕਰਾਂ, ਪੈਸਾ ਤੇ ਲੱਗਣਾ ਹੀ ਲੱਗਣਾ ਵਾ, ਤੇ ਕਿਉਂ ਨਾ ਬੱਚਾ ਬਾਹਰ ਸੈੱਟ ਹੋ ਜਾਏਗਾ। ਤੇ ਗੋਲਡੀ ਨਾਲ ਬਹੁਤੀ ਗੱਲ ਹੈ ਨਾ, ਮੈਂ ਗੱਲ ਕਰ ਲਾਂਗੀ। ਦੇਖ ਗੋਲਡੀ, ਹਜੇ ਇਸ਼ਿਕਾ ਨੂੰ ਤੇ ਦੋ ਢਾਈ ਸਾਲ ਸਾਡੇ ਨੂੰ ਪਏ ਹੋਏ ਆ, ਤੂੰ ਸਾਹਿਲ ਨੂੰ ਭੇਜ ਪਹਿਲਾਂ ਬਾਹਰ, ਉਹਨੇ ਮੰਨ ਜਾਣਾ ਵਾ। ਤੁਸੀਂ ਐਵੇਂ ਇੰਨੀ ਟੈਨਸ਼ਨਾਂ ਵਿੱਚ ਨਾ ਪਵੋ।
ਮੰਜੂ, ਇਹਨਾਂ ਗੱਲਾਂ ਤੇ ਇਹਦੇ ਪਾਪਾ ਹੁੰਦੇ ਨਾ, ਫਿਰ ਮੈਨੂੰ ਕੋਈ ਟੈਨਸ਼ਨ ਨਹੀਂ ਸੀ ਆ। ਉਹਨਾਂ ਨੇ ਸਾਰੇ ਕੰਮ ਆਪੇ ਹੀ ਸਾਂਭ ਲੈਣੇ ਸਨ। ਉਹ ਤੇ ਦਲੇਰ ਵੀ ਇੰਨੇ ਸੀ ਨਾ, ਉਹਨਾਂ ਨੇ ਤੇ ਇੱਕ ਮਿੰਟ 'ਚ ਸਾਰੇ ਹੱਲ ਕਰ ਦੇਣੇ ਸੀ ਔਰ ਇਹਦੀ ਖੁਸ਼ੀ ਪਿੱਛੇ ਤੇ ਉਹਨਾਂ ਨੇ ਹਰ ਕੰਮ ਕਰ ਦੇਣਾ ਸੀਗਾ। ਤੇ ਮੈਂ ਤੇ ਹੁਣ ਜੇ ਗੋਲਡੀ ਨੂੰ ਕਹਿਣਾ ਵੀ ਹੈ ਨਾ, ਤੇ ਛੱਤੀ ਵਾਰੀ ਸੋਚ ਸੋਚ ਕੇ ਕਹਿਣਾ ਵੀ ਮੈਂ ਕਿਵੇਂ ਉਹਨੂੰ ਕਵਾਂ ਤੇ ਕਿਵੇਂ ਨਾ ਕਵਾਂ।
ਕੋਈ ਗੱਲ ਤੁਸੀਂ ਨਾ ਕਹਿਣਾ, ਮੈਂ ਆਪਣੇ ਹਿਸਾਬ ਨਾਲ ਗੱਲ ਕਰ ਲਾਂਗੀ ਗੋਲਡੀ ਦੇ ਨਾਲ। ਦੇਖੋ ਸਾਰੀ ਉਮਰ ਅਸੀਂ ਇੰਜ ਥੋੜ੍ਹੀ ਤਲੀ ਕਰੀ ਜਾਂਦੀ ਹੈ ਸਾਰਿਆਂ ਅੱਗੇ, ਲਿਆ ਸਾਨੂੰ ਦੇ, ਲਿਆ ਸਾਨੂੰ ਦੇ, ਅਸੀਂ ਇਹ ਕਰਨਾ ਹੀ।
ਜੇ ਜੇ ਗੋਲਡੀ ਕਰੇਗਾ ਵੀ ਨਾ, ਤੇ ਉਹਨੂੰ ਮਾਤਾ ਨੇ ਨਹੀਂ ਉਹ ਕਰਨ ਦੇਣਾ।
ਗੋਲਡੀ ਐ
ਮਾਤਾ ਦੇ ਅੱਜ ਕੱਲ ਤੈਨੂੰ ਪਤਾ ਹੈ, ਅਮ, ਅਸਮਾਨ ਪਈ ਛੁੰਦੀ।
ਮਾਤਾ ਸਮਾਨ ਛੁੰਦੀ ਪਈ ਆ ਨਾ, ਪਰ ਸਾਡਾ ਗੋਲਡੀ ਤਾਂ ਨਹੀਂ ਨਾ ਕਰਦਾ ਪਿਆ।
ਉਹ ਤੇ ਵਿਚਾਰਾ ਸ਼ਰੀਫ ਹੈ।
ਸ਼ਰੀਫ ਬੱਚਾ ਹੈਗਾ, ਉਹਨੇ ਭੇਜ ਦੇਣਾ ਭੈਣ ਜੀ।
ਨਾਲੇ ਮੰਮੀ ਤੁਸੀਂ ਪਹਿਲਾਂ ਹੀ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ, ਪਹਿਲਾਂ ਤੁਸੀਂ ਇੱਕ ਵਾਰੀ ਗਲਤ ਕਰਕੇ ਵੇਖੋ, ਕੀ ਪਤਾ ਸਭ ਕੁਝ ਸਹੀ ਹੋ ਜੇ।
ਬੇਟਾ ਸਾਹਿਲ, ਮੈਂ ਅੱਜ ਹੀ ਗੱਲ ਕਰਾਂਗੀ ਗੋਲਡੀ ਨਾਲ।
ਚੱਲ ਉੱਠ ਤੇ ਸਹੀ ਤੂੰ, ਤੂੰ ਤੇ ਪੈ ਰਿਹਾ ਏ,
ਚੱਲ ਚੁੱਪ,
ਤੁਸੀਂ ਕਰੋ ਕਰੋ ਗੱਲ ਕਰੋ, ਫਿਰ ਮੈਂ ਆਉਣਾ
ਉੱਠ ਤੇ ਜਾ।
ਚੱਲ ਤੂੰ ਬਾਹਰ ਜਾ,
ਬਾਹਰ।
ਜਿਵੇਂ ਹੁਣੇ ਜੱਜ ਚੜਾਉਣ ਚੱਲੇ ਹੂੰ ਇਹਨੂੰ।
ਤੁਸੀਂ ਕੋਈ ਗੱਲ ਨਹੀਂ, ਛੋਟੀ ਮਾਂ ਲੈ ਕੇ ਜਾਓ ਤੇ ਗੱਲ ਕਰਕੇ ਨਾ ਮੈਨੂੰ ਦੱਸਿਓ ਕੀ ਕਹਿੰਦੇ ਆ।
ਚੱਲ ਨੀ ਆ ਜਾ ਤੂੰ।
ਕਰ ਲੈ।
ਹਾਂਜੀ ਹਾਂਜੀ, ਨਹੀਂ ਨਹੀਂ, ਮੈਂ ਨਾ ਹੁਣ ਪੂਰੀਆਂ ਛੁੱਟੀਆਂ ਕਰਕੇ ਹੀ ਆਵਾਂਗੀ। ਥੋੜੇ ਦਿਨ ਤੇ ਰਹਿ ਗਏ ਆ। ਚਲੋ ਠੀਕ ਆ, ਓਕੇ।
ਛੁੱਟੀਆਂ ਕਿਉਂ ਐਵੇਂ ਐਕਸਟੈਂਡ ਕਰੀ ਜਾਂਦੀ ਹੈ ਕਿ ਵੈਸੇ ਜਾਣ ਨੂੰ ਜੀ ਨਹੀਂ ਕਰਨ ਡਿਆ?
ਨਹੀਂ ਨਹੀਂ, ਤੁਹਾਨੂੰ ਪਤਾ ਤੇ ਆ, ਵਿਆਹ ਕਰਕੇ ਮੈਂ ਪੂਰੇ ਇੱਕ ਮਹੀਨੇ ਦੀ ਛੁੱਟੀ ਲਈ ਸੀਗੀ। ਮੈਂ ਕਿਹਾ ਹੁਣ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਵਾ ਤੇ ਮੈਂ ਹੁਣ ਪੂਰੀਆਂ ਕਰਕੇ ਹੀ ਜਾਂਦੀ ਆ।
ਜੀ ਕਰਦਾ ਵਾ ਤੇ ਜੋਬ ਅੱਗੇ ਕੰਟੀਨਿਊ ਕਰ, ਨਹੀਂ ਤੇ ਬੇਸ਼ੱਕ ਮੇਰੇ ਵੱਲੋਂ ਉਹਨਾਂ ਨੂੰ ਜਵਾਬ ਦੇ ਦੇ। ਕੋਈ ਐਡਾ ਨੀਡਫੁਲ ਨਹੀਂ ਹੈ ਕਿ ਜੋਬ ਕਰਨੀ ਹੀ ਕਰਨੀ ਆ।
ਨਹੀਂ ਨਹੀਂ, ਜੋਬ ਤੇ ਵੇਖੋ ਮੈਂ ਕਰਾਂਗੀ ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਤੇ।
ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਅਗਰ ਸੋਚੋ ਕਿ ਮਤਲਬ ਕਿ ਕਿ ਬੜੀ ਮਜਬੂਰੀ 'ਚ ਕਰਨੀ ਹੈ ਜਾਂ ਲੋੜ ਆ, ਤੇ ਉਹ ਲੋੜ ਲਾੜ ਕੋਈ ਨਹੀਂ, ਮਜਬੂਰੀ ਮਜਬੂਰੀ ਕੋਈ ਨਹੀਂ ਆ।
ਨਹੀਂ ਨਹੀਂ, ਮੈਂ ਤੇ ਫਿਰ ਕਰਾਂਗੀ।
ਆ ਜਾਓ, ਆ ਜਾਓ, ਆ ਜਾਓ। ਭਾਬੀ, ਤੁਹਾਨੂੰ ਵੀ ਬੂਹਾ ਖੜਕਾ ਕੇ ਆਉਣ ਦੀ ਆਦਤ ਪੈ ਗਈ ਹੈ।
ਭਾਬੀ ਤੁਸੀਂ?
ਚਲੋ ਕੋਈ ਗੱਲ ਨਹੀਂ।
ਬਹਿ ਜਾਓ।
ਨਹੀਂ ਬਹਿਣਾ ਨਹੀਂ, ਤੇਰੇ ਨਾਲ ਨਾ ਇੱਕ ਜ਼ਰੂਰੀ ਕੰਮ ਹੈਗਾ ਵਾ।
ਦੱਸੋ ਦੱਸੋ।
ਉੱਧਰ ਨਾ ਸਾਹਿਲ ਨੇ ਨਾ ਆਪਣੀ ਮੰਮਾ ਨਾਲ ਬੜਾ ਕਲੇਸ਼ ਜਿਹਾ ਪਾਇਆ ਹੈ, ਮੈਨੂੰ ਬਾਹਰ ਭੇਜੋ।
ਕਾਹਦਾ? ਤੇ ਜਾ ਉਹਨੂੰ ਕੋ।
ਅੱਗੇ ਪੁੱਛ ਕੇ ਜਾਂਦਾ।
ਉਹ ਡਲਹੌਜ਼ੀ ਸ਼ਿਮਲਾ ਵਗੈਰਾ ਦੀ ਗੱਲ ਨਹੀਂ ਕਰਦਾ ਪਿਆ, ਫੋਰਨ ਕੰਟਰੀ 'ਚ ਭੇਜੋ ਕਹਿੰਦਾ।
ਹਾਂ। ਅੱਛਾ।
ਹੋਰ
ਮੈਂ ਜੋ ਹਾਂ ਮੈਂ ਰਾਤੀ ਉਹਨੂੰ ਸਮਝਾਇਆ ਸੀ ਨਾ, ਬੇਟਾ ਆਪਣਾ ਕੰਮ ਕਰਿਆ ਕਰ, ਤੂੰ ਉੱਥੇ ਬਹਿ ਕੇ ਤੂੰ ਇੱਧਰ ਉੱਧਰ ਫਿਰਦਾ ਰਹਿਣਾ ਵਾ।
ਹੂੰ ਹੂੰ।
ਤੇ ਕਹਿੰਦਾ ਮੈਂ ਤੇ ਇੱਥੇ ਬਿਲਕੁਲ ਨਹੀਂ ਜੇ ਕੰਮ ਕਰਨਾ, ਤੇ ਜੇ ਮੈਂ ਕੰਮ ਕਰਨਾ ਵਾ ਨਾ ਤੇ ਮੈਨੂੰ ਬਾਹਰ ਭੇਜੋ।
ਬਾਹਰ ਦੇ ਹਾਲ ਉਹਨੂੰ ਸਮਝਾਓ, ਬਾਹਰਲੇ ਤੇ ਇੰਡੀਆ 'ਚ ਉਹਨੂੰ ਫਿਰਨ ਡਏ ਆ, ਤੇ ਇਹਨੇ ਜ਼ਰੂਰੀ ਉੱਥੇ ਜਾ ਕੇ ਉਹ ਗੱਲ ਹੀ ਕਿ ਲੇਬਰ ਹੀ ਕਰਨੀ ਆ? ਜਾਂਦਿਆਂ ਤੇ ਕਿਸੇ ਨੇ ਡੀਸੀ ਰੱਖ ਨਹੀਂ ਲੈਣਾ।
ਇਹ ਤੇ ਮੈਨੂੰ ਪਤਾ ਨਹੀਂ ਹੈਗਾ। ਤੇ ਮੈਂ ਸਗੋਂ ਉਹਨੂੰ ਕਹਿ ਹੀ ਆ, ਮੈਂ ਕਿਹਾ ਚੱਲ ਮੈਂ ਗੋਲਡੀ ਨਾਲ ਗੱਲ ਕਰਦੀ ਆ, ਤੇ ਅੱਗੋਂ ਮੈਨੂੰ ਕਹਿੰਦਾ ਲੈ ਚਾਚੂ ਨੇ ਮੈਨੂੰ ਕਿਹਾ ਸੀ ਕਿ ਮੈਂ ਤੈਨੂੰ ਬਾਹਰ ਭੇਜਾਂਗਾ।
ਕੀ? ਮੈਂ ਇਹੋ ਜਿਹੀ ਕਮਿਟਮੈਂਟ ਕਦੋਂ ਕੀਤੀ ਆ?
ਮੈਨੂੰ ਨਹੀਂ ਪਤਾ ਹੈਗਾ ਤੂੰ ਕੀਤੀ ਹੈ ਜਾਂ ਨਹੀਂ ਕੀਤੀ। ਚੱਲ ਗੋਲਡੀ ਥੋੜਾ ਸਿਆਣਾ ਬਣ, ਭੇਜ ਦਿੰਨੇ ਆ, ਅੱਤੇ ਵੀ ਕੀ ਪਿਆ ਆ ਇਹ।
ਮੇਰੀ ਗੱਲ ਸੁਣੋ, ਮਤਲਬ ਕਿ ਕਿ ਇਸ ਤਰ੍ਹਾਂ ਥੋੜ੍ਹੀ ਕੀ ਆ, ਕਿਹੜਾ ਗਵਾਂਢ ਜਾਣਾ ਕਿ ਮੈਂ ਇਹਨੂੰ ਕਹਾਂ ਚੰਗਾ ਕੋਈ ਨਹੀਂ ਹਜ਼ਾਰ ਰੁਪਈਆ ਦੋ ਗੱਡੀ 'ਚ ਤੇਲ ਪਵਾ ਲੇ ਤੇ ਜਾਵੇ, ਇਹਨੂੰ ਕੋ ਹੋ ਆ। ਲੱਖਾਂ ਰੁਪਈਏ ਦਾ ਮਸਲਾ ਵਾ, ਕੋਈ ਪੱਚੀ ਸਤਾਈ ਲੱਖ ਰੁਪਈਏ ਦਾ ਮਸਲਾ ਵਾ।
ਦੇਖ ਗੋਲਡੀ, ਇਹ ਤਾਂ ਮੈਨੂੰ ਪਤਾ ਨਹੀਂ ਪੰਜੀ ਲੱਗਣਾ ਜਾਂ ਸਤਾਈ ਲੱਗਣਾ ਜਾਂ ਪੰਜਾਹ ਲੱਗਣਾ ਵਾ। ਜਾਂ ਤਾਂ ਤੂੰ ਪੁੱਤਰ ਬੱਚਿਆਂ ਨੂੰ ਕੰਦਾ ਨਾ, ਆਪੇ ਦੇਖ, ਜਦੋਂ ਸੌ ਰੁਪਈਆ ਮੰਗਦੇ ਸੀ ਨਾ ਤੇ ਤੂੰ ਉਹਨਾਂ ਨੂੰ ਦੋ ਸੌ ਫੜਾਉਂਦਾ ਸੀ, ਤੇ ਉਹ ਹੁਣ ਇਹ ਚੀਜ਼ਾਂ ਉਹਨਾਂ ਪੜਦਾ। ਜੇ ਤੂੰ ਕਵੇ ਕਿ ਉਹਨਾਂ ਨੂੰ ਕੋਈ ਦੁਕਾਨ ਖੋਲ ਦੇਵਾਂ ਜਾਂ ਕੁਝ ਖੋਲਦਾ ਬਹਿ ਜਾਣਗੇ, ਉਹਨਾਂ ਨੇ ਨਹੀਂ ਉਹ ਬੈਠਣਾ। ਤੇ ਇਸ਼ਿਕਾ ਵੀ ਐਸੇ ਬੇਸ ਤੇ ਹੈਗੀ, ਮੈਨੂੰ ਚਾਚੂ ਨੇ ਕਿਹਾ ਸੀ ਮੈਂ ਬਾਹਰ ਭੇਜਣਾ, ਮੇਰੀਆਂ ਫਰੈਂਡਸ ਗਈਆਂ ਹੋਈਆਂ ਵਾ, ਉਹਨਾਂ ਨੇ ਭੇਜ ਦੇਣਾ ਵਾ।
ਇਸ਼ਿਕਾ ਨੇ ਨਹੀਂ ਬਾਹਰ ਜਾਣਾ, ਇਸ਼ਿਕਾ ਨਾਲ ਮੇਰਾ ਪ੍ਰੋਮਿਸ ਹੋਇਆ ਵਾ, ਉਹਨੇ ਇੱਥੇ ਮੈਨੂੰ ਅਫਸਰ ਲੱਗ ਕੇ ਵਿਖਾਉਣਾ ਵਾ।
ਚੱਲ ਠੀਕ, ਇਸ਼ਿਕਾ ਦਾ ਚੱਲ ਉਹ ਤੇਰੀ ਗਰੰਟੀ, ਤੂੰ ਉਹਨੂੰ ਅਫਸਰ ਬਣਾ, ਜੋ ਮਰਜ਼ੀ ਬਣਾ ਪੁੱਤ, ਉਹ ਤੇਰੀ ਸਿਰਦਰਦੀ, ਪਰ ਇਹਨੂੰ ਤੇ ਭੇਜ।
ਇੱਥੇ ਕੋਈ ਚੰਗਾ ਕੰਮ ਕਰ ਦਿੰਦੇ, ਜਿੰਨੇ ਪੈਸੇ ਬਾਹਰ ਲਾਉਣੇ ਆ ਉਹਨੂੰ ਕੋਈ ਇੱਥੇ ਲਾ ਲਾ।
ਦੇਖ ਪੁੱਤਰ, ਜਿਸ ਤਰ੍ਹਾਂ ਦੇ ਉਹਦੇ ਹਾਲਾਤ ਹੈ ਨਾ, ਮੈਨੂੰ ਨਹੀਂ ਲੱਗਦਾ ਕਿ ਇੱਥੇ ਕੰਮ ਕਰੇਗਾ। ਦੇਖ, ਚਾਹੇ ਤੂੰ ਹੁਣ ਔਖਾ ਹੋ ਚਾਹੇ ਹੋ ਸੌਖਾ, ਭੇਜਣਾ ਤੇ ਤੈਨੂੰ ਪੈਣਾ ਹੀ ਆ। ਜਾਂ ਤੇ ਤੂੰ ਪਹਿਲਾਂ ਕੰਦਾ ਹੀ ਨਾ ਉਹਨੂੰ। ਉਹਦਾ ਸ਼ੁਰੂ ਤੋਂ ਦਿਮਾਗ ਤੇ ਇਹੀ ਹੈਗਾ ਮੈਂ ਬਾਹਰ ਜਾਣਾ, ਮੈਂ ਬਾਹਰ ਜਾਣਾ, ਮੈਨੂੰ ਚਾਚੂ ਨੇ ਕਿਹਾ। ਹੁਣ ਤੂੰ ਦੇਖ ਲੈ ਕੀ ਕਰਨਾ ਤੇ ਕੀ ਨਹੀਂ ਕਰਨਾ। ਮੈਂ ਚੱਲੀ ਹਾਂ।
ਹੁਣ ਇਹ ਤੇ ਬਾਹਰ ਜਾਣ ਬਾਰੇ ਕਹਿਣ ਦਿਆ ਵਾ, ਤੇ ਬਾਹਰ ਜਾਣ ਵਿੱਚ ਪੈਸੇ ਵੀ ਤੇ ਲੱਗਦੇ ਆ।
ਕੋਈ ਗੱਲ ਨਹੀਂ ਕਿਰਨ।
ਮੇਰੀ ਗੱਲ ਸੁਣੋ, ਜੇ ਤੁਸੀਂ ਬੁਰਾ ਨਾ ਮਨਾਓ, ਮੈਂ ਇੱਕ ਗੱਲ ਕਹਿਣੀ ਆ ਤੁਹਾਨੂੰ।
ਦੱਸੋ।
ਤੁਸੀਂ ਨਾ ਪੈਸਿਆਂ ਦੀ ਫਿਕਰ ਨਾ ਕਰੋ।
ਹੂੰ।
ਵੇਖੋ, ਮੈਂ ਵੀ ਜੋਬ ਕਰਦੀ ਹਾਂ, ਮੈਨੂੰ ਸੱਠ ਸੱਤਰ ਹਜ਼ਾਰ ਰੁਪਈਆ ਤੇ ਉਹ ਦਿੰਦੇ ਹੀ ਆ।
ਇਸ ਤਰ੍ਹਾਂ ਕਰਦੇ ਹਾਂ, ਆਪਾਂ ਦੋਵੇਂ ਰਲ ਕੇ ਕੁਛ ਕਰ ਲੈਂਦੇ, ਨਾ ਤੁਹਾਡੇ ਦਿਮਾਗ ਤੇ ਬੋਝ ਹੋਊਗਾ ਨਾ ਕੁਛ।
ਉਹ ਨਹੀਂ ਕਿਰਨ, ਏਡੀ ਵੀ ਗੱਲ ਨਹੀਂ ਹੈਗੀ। ਮੈਂ ਮਤਲਬ ਕਿ ਕਿ ਐਫ ਡੀ ਕਰਾਈ ਹੋਈ ਆ, ਬਹੁਤੀ ਦਿੱਕਤ ਹੋਊਗੀ ਤੇ ਉਹ ਐਫ ਡੀ ਵਿਡਰੋਅ ਕਰਾ ਕੇ ਦੇ ਕਰ ਦੇਵਾਂਗੇ, ਇਹਨੂੰ ਤੋਰ ਦੇਵਾਂਗੇ। ਪਰ ਗੱਲ ਇਹ ਹੈ ਕਿ ਇਹਨੂੰ ਹਾਲੇ ਚਾਰ ਛੇ ਮਹੀਨੇ ਉਤਰਾ ਹੀ ਲੱਗ ਜਾਣੇ ਆ। ਆਈਲੈਟਸ ਕਰਨੀ ਆ, ਆਈਲੈਟਸ ਕਰਕੇ ਬੈਂਡ ਆਉਣਗੇ, ਫਿਰ ਸਭ ਕੁਛ ਹੋਣਾ। ਰਾਤੋਂ ਰਾਤ ਹੀ ਥੋੜ੍ਹੀ ਮੂੰਹੋਂ ਕੱਢਤਾ ਬਾਹਰ ਚੱਲ ਜਾਣਾ ਤੇ ਰਾਤੋਂ ਰਾਤ ਹੀ ਥੋੜ੍ਹੀ ਬਾਹਰ ਚੱਲ ਜਾਣਾ ਵਾ। ਹਰ ਚੀਜ਼ ਨੂੰ ਟਾਈਮ ਲੱਗਦਾ।
ਪਰ ਉਹਨੇ ਹੁਣ ਕਹਿ ਦਿੱਤਾ ਵਾ ਜਾਣਾ, ਉਹਨੇ ਜਾਣਾ ਤੇ ਹੈਗਾ ਹੀ ਆ।
ਉਹ ਆਹੋ, ਤਾਂ ਆਪਣਾ ਆਈਲੈਟਸ ਤੇ ਸ਼ੁਰੂ ਕਰੇ।
ਚਲੋ ਠੀਕ ਆ।
ਮੈਂ ਮੰਮੀ ਨੂੰ ਆਨਾ ਵਾ ਕਿ ਤੁਸੀਂ ਇਹਨੂੰ ਕਹੋ।
ਇਹ ਤੇ ਤੁਸੀਂ ਕਰੋਗੇ ਗੱਲ ਜਾਂ ਸਾਹਿਲ ਨਾਲ ਜਾਂ ਮੰਮੀ ਦੇ ਨਾਲ।
ਚਲੋ ਦੇਖਦੇ ਕੀ ਹੁੰਦਾ।